ਹਾਂਜੀ, ਗੁੱਡ ਮਾਰਨਿੰਗ ਜੀ। ਕਿੱਦਾਂ ਜੁੱਤੇ ਭਾਜੀ? ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ? ਅੱਜ ਆਪਣਾ ਹੋ ਗਿਆ ਪੈਂਹਠਵਾਂ ਦਿਨ ਤੇ ਕੀ ਕਰਨ ਲੱਗੇ ਅੱਜ ਆਪਾਂ?
ਗਰਾਊਂਡ ਲਾਉਣ।
ਗਰਾਊਂਡ ਲੱਗੇ ਲੱਗੇ ਲਾਉਣ ਹਨਾ। ਕਿੱਦਾਂ ਫੇ ਮਾਰੂੰਗਾ ਥਾਪੀਆਂ ਅੱਜ? ਕਰਾਉਣੇ ਐਕਸ਼ਨ ਪੂਰੇ?
ਹੂੰ।
ਚੱਲ ਭਾਜਾ ਫੇ ਲਾ ਗਰਾਊਂਡ। ਲਓ ਜੀ, ਅੱਜ ਲਾਉਣ ਲੱਗੇ ਆ ਗਰਾਊਂਡ ਤੇ ਮੁੰਡਿਆਂ ਨੂੰ ਕੋਚ ਸਾਹਿਬ ਦੱਸਣਗੇ ਦਾ ਪਏ। ਤੁਸੀਂ ਮੌਸਮ ਚੈੱਕ ਕਰੋ, ਮੌਸਮ ਬਹੁਤ ਵਧੀਆ ਅੱਜ, ਹਵਾ ਹਾਰੇ ਵਾਲਾ ਮੌਸਮ ਆ ਤੇ ਅੱਜ ਪੂਰਾ ਨਜ਼ਾਰਾ ਆਊਗਾ ਮਿਹਨਤ ਲਾਉਣ ਦਾ ਬੱਚਿਆਂ ਨੂੰ। ਐਦਾਂ ਦਾ ਮੌਸਮ ਰਵੇ ਨਾ ਸਵੇਰੇ ਸਵੇਰੇ ਤੇ ਬਹੁਤ ਵਧੀਆ ਰਹਿੰਦਾ। ਲਓ ਜੀ, ਸਵੇਰੇ ਸਵੇਰੇ ਜੰਤਰ ਪਰੇਡ ਹੋਣ ਲੱਗ ਪਈ ਆ। ਇਹ ਛੁੱਟੀਆਂ ਬਹੁਤ ਕਰਦੇ ਆ। ਇਹ ਆ
ਦੋ ਦੋ
ਚੱਲ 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 ਚੱਲ, ਇਹ ਕਰਨੀ ਛੁੱਟੀ ਪੁੱਛ ਹੁਣ। ਭਾਜੀ ਹੋਇਓ ਮਾੜਾ ਸਾਈਡ ਤੇ। ਸਹਿਜ ਇਹਨੂੰ ਪੁੱਛ ਪਹਿਲਾਂ, ਕਰਨੀ ਛੁੱਟੀ?
ਅੰਦਰ।
ਕੋਈ ਸਾਹਿਬ ਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਬਾ ਵਧੀਆ ਜੀ, ਬਹੁਤ ਸੋਹਣਾ ਜੀ।
ਅੱਜ ਕਿੱਦਾਂ ਮੌਸਮ ਫੇ? ਆਹ ਵੇਖ ਲਓ, ਜਿੱਦਣ ਮੌਸਮ ਵਧੀਆ ਹੁੰਦਾ ਕੋਈ ਸਾਹਿਬ ਜੀ, ਉਦਣ ਬੰਦੇ ਘਟ ਜਾਂਦੇ ਆ ਆਪਣੇ ਨਾ।
ਬੰਦੇ ਉਦਣ ਹੀ ਘਟਦੇ, ਪਤਾ ਨੀ ਨੀਂਦ ਹੀ ਉਦਣ ਆਉਂਦੀ ਇਹਨਾਂ ਨੂੰ।
ਪਤਾ ਨਹੀਂ ਨੀਂਦ ਵੀ ਉਦਣ ਆਉਂਦੀ ਆ, ਖਨੀ ਗਰਮੀ 'ਚ ਮਿਹਨਤ ਲਾ ਕੇ ਨਜ਼ਾਰਾ ਆਉਂਦਾ ਨਾ ਬੰਦਿਆਂ ਨੂੰ।
ਉਦਣ ਸਰੀਰ ਖੁੱਲਦੇ ਨਾ।
ਆਹ ਦੇਖ ਸਕਦੇ ਤੁਸੀਂ ਅੱਜ ਮੌਸਮ ਤੇ ਕੌਣ ਆਇਆ ਕਬੱਡੀ ਦੇ? ਜੋਤਾ।
ਅੱਜ ਆਪਾਂ ਇੱਕ ਬੰਦਾ ਨਵਾਂ ਵੀ ਮਿਲਾਉਣਾ ਅੱਜ।
ਲੈ ਵੀ ਮਿਲਾਵਾਂਗੇ ਜੀ, ਮਿਲਾਵਾਂਗੇ। ਬੰਦੇ ਤਾਂ ਲੱਭਦੇ ਆ ਆਪਾਂ ਕੋਈ ਸਾਹਿਬ। ਉਹ ਵੈਰੀ ਗੁੱਡ, ਤੁਸੀਂ ਕੰਨੀਆਂ ਦੇ ਖੜੇ ਕਰਦੇ ਸੀ ਓਏ।
ਉਧਰ ਚਲੋ, ਉਧਰ।
ਲਓ ਵੀ ਰਸ਼ੀਅਨ ਟੈਂਕ ਆ ਗਿਆ ਅੱਜ ਫੇ ਤੇ ਢਾਲੋ ਇਹਨੂੰ। ਵੈਰੀ ਗੁੱਡ, ਹਾਂ ਸ਼ਾਬਾਸ਼। ਹੁਣ ਹਰੇਕ ਕਬੱਡੀ ਇਦਾਂ ਹੀ ਪਾਉਣੀ। ਕੋਟੀ
ਚੱਲ, ਕੈਂਚੀ ਨਹੀਂ ਪਾਰੀ ਉਦਾਂ ਹੀ ਭਾਰ ਪਿੱਛੇ।
ਤੇਰੇ ਤੇਰੇ ਵੱਜਣੀਆਂ ਵਾ ਤੇਰੇ ਉਦਾਂ ਔਰਾਂ ਤੂੰ ਹਨਾ।
ਓਏ ਤੁਸੀਂ ਥੋੜਾ
ਗੋਡੀ ਬਾਜੀ ਗੁੱਡ ਮਾਰਨਿੰਗ।
Good morning.
ਇੱਧਰ ਨੂੰ ਕਰਕੇ ਜੱਫਾ ਤੇਰਾ ਹੀ ਉਦਾਂ ਵੱਜ ਗਿਆ ਸਹਿਜ ਕਿ ਨਹੀਂ? ਬੋਲ ਕੇ ਦੱਸਾਂਗਾ। ਹਾਂ ਲਵਾ ਜੀ, ਲਓ ਜੀ ਗੋਰੀ ਆ ਗਿਆ।
ਹਾਂਜੀ।
ਓ ਵੈਰੀ ਗੁੱਡ ਗੋਰੀ, ਸ਼ਾਬਾਸ਼।
ਆਪ
ਚੱਲ ਚੱਲ ਕੱਢ ਕੇ ਕੈਂਚੀ ਨਾਲ ਲਾ ਕੈਂਚੀ।
ਤੈਨੂੰ ਤੁਰਿਆ ਬੈਕ ਵੀ ਤੁਰਿਆ, ਬੈਕ ਹੋਈ ਚੱਲ ਗੁਰੀ, ਬੈਕ ਹੋ।
ਓ ਵੇ ਬੁਗਲਾ ਕਹਿੰਦੇ ਬਹੁਤ ਵਧੀਆ, ਸ਼ਾਬਾਸ਼ ਬੁਗਲੇ, ਵੈਰੀ ਗੁੱਡ।
ਉੱਥੇ ਥੋੜਾ ਉਦੋਂ ਹੀ ਬੈਕ ਹੋ ਜਾਣਾ, ਉਦੋਂ ਲਿੰਕ।
ਚਾਹ ਕਾਹਤੋਂ ਇੰਨੀ ਲੇਟ ਪਿਆਉਣ ਡਿਆ ਭਾਜੀ ਨੂੰ?
ਮੈਨੂੰ ਖਿਆਲ ਲੱਗਾ ਅੱਜ ਦੇਤੀ ਆ।
ਐਵੇਂ ਦੇਤੀ ਆ ਚਾਹ ਤੂੰ ਲੇਟ ਪਿਆਉਣ ਡਿਆ ਵਾ।
ਦਿੱਤੀ ਨਹੀਂ ਅੱਜ।
ਇਹ
ਡੋਡਿਆਂ ਵਾਲੀ ਤੇ ਨਹੀਂ ਲਿਆ ਅੱਜ?
ਨਹੀਂ ਨਹੀਂ
ਭਰਾਵਾ ਪਤਾ ਵੀ ਨਹੀਂ ਭਾਜੀ, ਵੇਖ ਲਓ ਇੱਕ ਵਾਰੀ ਇਹਨੂੰ ਪਿਆ ਕੇ।
ਭਾਈ, ਨਹੀਂ ਦਿੱਤੀ।
ਤੂੰ ਘੁੱਟ ਭਰ ਕੇ ਦੇਖ ਦੇ।
ਭਾਜੀ ਡੋਡਿਆਂ ਵਾਲੀ ਚਾਹ ਲਿਆਇਆ ਵਾ,
ਨਹੀਂ ਹੋਈ।
ਇਹ ਡੋਡੇ ਵਾਲੀ
ਮੈਨੂੰ ਸ਼ੱਕ ਆ ਇਹਦੇ ਤੇ।
ਨਹੀਂ ਭਾਜੀ।
ਹੈ।
ਕਹਿੰਦਾ ਭਾਜੀ ਨੂੰ ਉਦਾਂ ਤਾਂ ਘੇਰ ਨਹੀਂ ਹੁੰਦਾ, ਕਹਿੰਦਾ ਮੈਂ ਇਦਾਂ ਘੇਰਨਾ ਡੋਡੇ ਪਿਆ ਕੇ।
ਉਹ ਕਦੋਂ ਗਿਆ ਭਾਜੀ?
ਓ ਵੀ ਹਾਈ।
ਭਾਈ ਹੋਰ
ਨਹੀਂ ਨਹੀਂ, ਬਸ ਬਸ ਰੱਖਿਆ ਉੱਥੇ।
ਉਹ ਵੀ ਮਿੱਤਰੋ ਨੂਰ ਸਿਆਂ ਆ ਗਿਆ ਵਾ। ਮੁੰਡੇ ਨੇ ਕਹਿੰਦੇ ਜਗਰਾਤਾ ਵੇਖਿਆ ਵਾ ਤੇ ਅੱਜ ਕਹਿੰਦਾ ਜਗਰਾਤਾ ਇਹਨਾਂ ਦਾ ਬਣਾਉਣਾ ਮੈਂ।
ਹਾਂ ਹਾਂ, ਲਾ ਲਾ ਲੈ।
ਭੱਜ ਭੱਜਾ ਰੋਜ਼ ਕਹਿੰਦਾ ਭੱਜ।
Very good, very good. ਚੱਲ ਵੀ ਜੋਤੇ ਆ ਜਾ। ਪੈ ਗਈ ਆ ਜੋਤੇ ਦੀ ਰੇਡ।
ਓਏ
ਕੀ ਕਰਦੇ ਆ?
ਓ ਤੇ
ਕੋਟੀ ਨੂੰ
ਲੱਗਣ ਦੇ, ਲੱਗਣ ਦੇ, ਕੋਈ ਨਾ, ਤੂੰ ਪਰਲੀ ਕੰਨੀ ਲੱਗ ਜਾ। ਲੜਦੇ ਕਾਹਤੋਂ ਆ?
ਉਹ ਤੇ ਚੱਲ ਚੱਲ
ਬੈਕ ਬੈਕ
ਵੈਰੀ ਗੁੱਡ।
ਚੱਲ।
ਓ ਸ਼ਾਬਾਸ਼ ਕੋਟੀ, ਸ਼ਾਬਾਸ਼। ਕੋਈ ਨਾ,
ਕੈਂਚੀ ਮਾਰ ਦਿੰਦਾ ਪਤੰਦਰਾ।
ਭਾਈ ਦੀ ਗੱਲ ਸੁਣ ਜਾ ਕੇ ਜਾ।
ਚੱਲ ਹੁਣ ਲੱਗੂ।
ਤੈਨੂੰ ਮੈਂ ਕਿੱਦਾਂ ਦੱਸਿਆ ਸੀ, ਲੱਤੇ ਲੱਗਿਆ ਨਾ ਦੱਸਿਆ ਸੀ? ਲੱਗਦਾ ਕਾਹਤੋਂ ਨਹੀਂ ਹੈ?
ਬੋਲੇ ਆ ਜਾ।
ਉਹ ਲੱਗ ਜੇ ਤਾਂ ਦੱਸ ਦੇ, ਕਿੱਦਾਂ ਲੱਗਦਾ?
ਰੋਜਾ ਬੋਲੇ।
ਰੋਗ ਓਏ ਲਾ।
ਨਹੀਂ ਲੱਗਾ, ਨਹੀਂ ਲੱਗਾ।
ਹਾਂ ਆ ਗਿਆ ਐਸੇ ਹੋਰ ਰੱਖ।
ਓਏ ਰੀਤਾ ਮੈਂ ਵਾ।
ਓਏ ਮਾਰੀ ਟੈਕ ਕਿੱਦਾਂ ਮਾਰਦਾ ਦੇਖ, ਕਿੱਦਾਂ ਲੱਗਦਾ ਲੱਤੀ ਲਾ ਮਾੜਾ ਉੱਦਾਂ ਹੀ ਬਚਾਉਣਾ ਨਹੀਂ ਮਾਰਦੇ ਸਿੱਧੇ। ਹਾਂ ਹਾਂ ਏਦਾਂ ਲੱਗ ਗਿਆ।
ਠੀਕ ਆ, ਲੱਗ ਗਿਆ ਨਾ ਪਤਾ? ਦੂਰੋਂ ਨਹੀਂ ਲੱਗਣਾਗਾ, ਦੂਰੋਂ ਨਹੀਂ ਲੱਗਣਾਗਾ, ਲੱਤ ਵੇਖ ਕੇ ਲੱਗਣਾ, ਠੀਕ ਆ?
ਅੱਗੇ ਵੀ ਲੱਗਦਾ ਹੈ ਬੜਾ ਵਧੀਆ, ਦੋ ਦਿਨ ਲੱਗਾ, ਹੁਣ ਦੋ ਕੁ ਦਿਨ ਬੜਾ ਵਧੀਆ ਲੱਗਾ, ਫੇਰ ਉੱਥੇ ਆ ਗਿਆ।
ਫੇਰ ਉਹੀ ਕਰਦੇ ਆ, ਸਹਿਜ ਵੀ ਇਦਾਂ ਹੀ ਕਰਦਾ ਵਾ, ਲੱਤਾਂ ਬਚਾਉਂਦਾ ਵਾ। ਵੈਰੀ ਗੁੱਡ, ਟੱਚ ਲਾ, ਟੱਚ ਲਾ।
ਹੱਥ ਲਾ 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 ਕੇ ਭੱਜ ਗਿਆ ਨਹੀਂ ਲਾ। ਹਾਂ ਹਾਂ ਹਾਂ
ਬਹੁਤ ਵਧੀਆ ਕਰਨੇ, ਬਹੁਤ ਵਧੀਆ।
ਸ਼ਾਬਾਸ਼, ਚੱਲ ਵੈਰੀ ਗੁੱਡ।
ਨਾਲ ਥੱਲੇ ਵੀ ਲੱਗਿਆ ਗਿਆ ਆਪ ਦਾ ਨਾਲ ਥੱਲੇ ਥੱਲੇ ਵੀ ਲਾ ਚੰਗਾ।
ਆਹ ਮੁੰਡਾ ਬਣਨ ਵਾਲਾ ਵਾ ਆਪਣਾ। ਕੀ ਨਾਂ ਤੇਰਾ ਕਾਕੇ?
ਠੀਕ ਹੈ ਪੁੱਤ।
ਕਰਨ ਲੱਗ।
ਕਰਨ।
ਓਏ ਤੂੰ ਲੱਗ ਜਾ।
ਕਰਨ ਨੇ ਅਰਜਨ ਨੂੰ ਢਾਲਿਆ ਅੱਜ।
ਹਾਂ ਆਹ ਦੇਖ ਕਿੱਥੇ ਆ ਲੱਤੀ ਲੱਗੀ ਹਾਂ ਏਦਾਂ।
ਛੜਾ ਲੱਤ, ਛੜਾ, ਪੰਪ ਮਾਰ, ਪੰਪ ਮਾਰ।
ਸਾਹ ਲੱਕ ਤੇ ਚੜ ਜਾ, ਲੱਕ ਤੇ ਲੱਕ ਤੇ ਸਾਹ ਚੁੱਕ ਦੇ ਲੱਤ ਸਾਹ ਚੁੱਕ।
ਬਸ ਨਾਲ ਲਾ ਕੇ ਇੱਥੇ ਰੱਖ ਲੈ, ਬਸ ਛੱਡੀ ਨਾ, ਸਿੱਟੀ ਨਾ ਉਹਨੂੰ। ਵੈਰੀ ਗੁੱਡ। ਵਾਹਿਗੁਰੂ ਵਾਲਾ ਮਾਰਤਾ ਹੀ ਦਾ ਅੱਜ।
ਬਸ ਇੱਥੇ ਰਹਿ।
Very good, very good.
ਚੱਲ ਛੱਡ ਦੇ ਪੁੱਤ।
ਗਈ ਨਹੀਂ ਹੁਣ, ਐਕਸ਼ਨ ਨਹੀਂ ਕਰਨਾ ਫੇਰ ਅੱਜ?
ਬਹਿ ਜਾ ਹੁਣ।
ਐਕਸ਼ਨ ਨਹੀਂ ਕਰਦਾ ਅੱਜ ਹੁਣ।
ਬਾਹਰ ਹੋ ਜਾ ਇੱਕ, ਤੂੰ ਬਾਹਰ ਓਏ, ਉਹ ਬਾਹਰ ਹੋ ਜਾ।
ਅੱਜ ਮੂਡ, ਅੱਜ ਮੂਡ।
ਚੱਲ ਚੱਲ ਸਹਿਜ ਆ ਗਿਆ ਬੁਗਲੇ ਚੱਲ।
ਟੈਂਕ ਆ ਗਿਆ, ਟੈਂਕ। ਸਹਿਜ ਤੈਨੂੰ ਜਿੱਦਾਂ ਦੱਸਿਆ ਸੀ।
ਲੱਤਾਂ ਬਾਵਾ ਕਰ ਰੱਖ।
ਓ ਵੇ ਲੱਤਾਂ ਲੱਤਾਂ ਨਹੀਂ ਫੜਾਉਣੀਆਂ ਅੱਜ।
ਚੱਲ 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 ਚੱਲ
ਪਾਤਾ ਕਵਲ ਘੇਰੀ ਨੂੰ।
ਚੱਲ ਚੱਲ ਲਾ ਹੱਥ।
ਲੈ ਜਾ ਨੁੱਕਰੇ, ਲੈ ਜਾ ਇਹਨਾਂ ਨੂੰ।
ਚੱਲ ਚੱਲ ਲੈ ਜਾ ਲੈ।
ਲੱਤਾਂ ਲੱਤਾਂ ਬਚਾ ਕੇ।
ਬਾਬਾ ਕਰ ਰੱਖ। ਹਾਂ ਹਾਂ ਏਦਾਂ।
ਉਹ ਚੱਲ ਬਹੁਤ ਵਧੀਆ।
ਹਾਂ ਹਾਂ।
ਸ਼ਾਬਾਸ਼ ਬੁਗਲੇ, ਸ਼ਾਬਾਸ਼, ਵੈਰੀ ਗੁੱਡ।
ਇਹ ਹੁਣ ਫੇਰ ਨਹੀਂ ਜਾਂਦਾ। ਅੱਜ ਨਹੀਂ ਪੜ ਗਈ, ਪੜ ਗਈ।
ਚੱਲ ਚੱਲ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਕੋਈ ਨੀ।
ਅੱਜ ਨਹੀਂ।
ਆਹੋ ਕਿੱਦਾਂ ਕਰਦਾ
ਐਦਾਂ ਕਰ ਖਾਂ, ਤੈਨੂੰ ਮੈਂ ਦੱਸ ਕੇ ਵੀ ਆਇਆ ਉੱਥੇ, ਫੇਰ ਲੱਤ ਫੜਾਈ ਉਹਨੂੰ।
ਲੱਤ ਜੇ ਤੇਰੀ ਪੈਣ ਲੱਗਾ ਪੈ ਲੱਤ ਨੂੰ ਪੈ ਮੇਰੇ ਪੈ
ਤੈਨੂੰ ਰੋਜ਼ ਦੱਸੀ ਦੀ ਇੱਕ ਹੀ ਗੱਲ,
ਆ ਇੱਥੇ ਆਇਆ ਜੇ ਤੇਰੇ ਮਾੜਾ ਕੀਤਾ ਬੁਗਲੇ ਨੇ ਫੜ ਲਿਆ ਤੈਨੂੰ।
ਰੋਜ਼ ਹੀ ਤੈਨੂੰ ਇੱਕ ਗੱਲ ਦੱਸੀ ਦੀ ਆ।
ਨਹੀਂ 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 ਭਈਆ।
ਨਹੀਂ ਨਹੀਂ ਨਹੀਂ, ਇਹਦੇ ਭਾਜੀ ਰੱਖੋ ਇੱਥੇ ਆ, ਕਰੰਟ ਲੈ ਲੈ।
ਕਰੰਟ ਲੈ ਕਰੰਟ ਲੈ ਜਾ।
ਕੀ ਕਹਿੰਦਾ?
ਦੋ ਕਰੰਟ।
ਲਿਆ ਲਿਆ ਫੇ ਇੱਧਰ ਬਟਨ ਨੱਪੀ ਰੇਡਾਂ ਵਾਲਾ, ਰੇਡਾਂ ਵਾਲਾ ਬਟਨ ਪਾ ਲਾ। ਮੈਨੂੰ ਲੱਗਦਾ ਤੇਰੀ ਬੈਂ ਕਿਹੜਾ ਵਾ ਰੇਡਾਂ ਵਾਲਾ?
ਆਹ
ਲੈ ਨੱਪਿਆ ਗਿਆ ਵਾ।
ਨੱਬੇ ਗਿਆ।
ਤੇ ਜੇ ਹੁਣ ਨਾ ਮੋੜੀ ਤੇ ਵੇਖੀ ਪੈਂਦੀਆਂ।
ਮੋੜ
ਹਾਂਜੀ ਦੋਸਤੋ, ਠੀਕ ਠਾਕ ਆ?
ਹਾਂਜੀ ਭਾਈ।
ਕਿੰਨੇ ਕ?
ਬਹੁਤ ਜ਼ਿਆਦਾ ਭਾਈ।
Very good, very good.
ਉਧਰ ਲਾਲੇ ਵਾਲੇ ਵੀ ਮਰੋ ਆ ਗਏ ਜੀ।
ਲਾਲਾ ਆ ਗਿਆ, ਲਾਲਾ ਕਿਤੇ ਗਾਂਹ ਆਇਆ ਵਾ, ਸ਼ਿਮਲੇ ਤੋਂ ਆਇਆ ਵਾ ਲਾਲਾ, ਪਹਾੜੀਆਂ ਚੋਂ ਆਇਆ। ਲਾਲੇ ਵੱਲ ਮਾਰੋ, ਸੁੱਤਾ ਉੱਠ ਕੇ ਆ ਜਾਂਦਾ। ਚਲੋ ਖੜ ਗਈਆਂ ਵਾ। ਲਓ ਜੀ, ਸ਼ਰਨਪਾਲ ਪਾ ਰਿਹਾ ਕਬੱਡੀ, ਸ਼ਰਨਪਾਲ। ਸ਼ਾਬਾਸ਼ ਬੱਲੇ, ਚੜ ਲੱਕ ਤੇ। ਬਹੁਤ ਵਧੀਆ, ਬਹੁਤ ਵਧੀਆ ਦਾ ਹੀ ਬੱਲੇ, ਸ਼ਾਬਾਸ਼। ਹਾਂ, ਕਿਹੜਾ ਟਾਈਮ ਆਉਂਦਾ? ਥਾਪੀਆਂ ਨਹੀਂ ਮਾਰਨੀਆਂ ਵਾ, ਉਹ ਪੰਜ ਵਜੇ ਦੇ ਆਏ ਹੋਏ। ਕਿਉਂ ਸਹਿਜ?
ਬਣਦੀ ਆ ਵੀ
ਪਾਓ ਲਾਂਤਾਂ ਪਾਓ, ਤੂੰ ਲੇਟ ਆਇਆ।
ਬਣਦੀ ਆ ਨਾ।
ਈ, ਲੇਟ ਆਇਆ, ਲੇਟ ਆਇਆ।
ਕੀ ਬਣਦਾ ਇਹਦੇ?
ਕਰੰਟ।
ਕਰੰਟ ਬੰਦਾ ਕਿ ਨਹੀਂ?
ਕੱਲ ਦਾ ਕਰੰਟ ਲੱਗਾ ਓਏ ਭੈਣ ਚੋ ਤਾਰ।
ਚੱਲ ਕਰੰਟ।
ਕਰੰਟ ਪੈ ਗਿਆ ਇਹਨੂੰ ਕੱਲ। ਲਾਲੇ ਦਾ ਹਾਲ ਚਾਲ ਪੁੱਛੋ ਸਾਰੇ।
ਉਹ ਤੇਰੀ ਕੀ ਹਾਲ
ਕਰੰਟ ਪੈ ਗਿਆ ਯਾਰ ਤੇਰੇ ਨੂੰ, ਕਰੰਟ ਪੈ ਗਿਆ ਭਰਾਵਾ, ਬਿਜਲੀ ਲੱਗ ਗਈ ਉਹਨੂੰ ਕੱਲ।
ਹੈਂ?
ਜਾ ਪੁੱਛ ਗਿਆ ਤੂੰ ਕਿ ਭਰਾਵਾ ਠੀਕ ਆ? ਜਾ ਤੂੰ ਕਿ ਹੁਣ ਠੀਕ ਆ ਹਾਲ ਚਾਲ?
ਏਦਾਂ ਲੈ ਕੇ ਤੇ ਲੈ ਭੁੱਖਾਂ ਨੂੰ ਲਾਉਣ।
ਹੁਣ ਠੀਕ ਆ ਲਾਲੇ?
ਦੂਜੇ ਬੰਨੇ ਤਾਰ ਲੱਗੀ ਆ ਵੇ ਮੋਟੇ ਆ।
ਮੈਂ ਯਾਰ
ਪੁੱਛਣਾ ਹੈ।
ਇਹ ਤਾਰ ਨੰਗੀ ਛੱਡ ਕੇ ਗਿਆ ਕੱਲ ਹਵੇਲੀ ਤੁਹਾਡੀ।
ਆ ਜਾਓ ਫੇ।
ਚੱਲ ਫੇ,
ਉਹ
ਸ਼ਾਬਾਸ਼। ਉਹ ਵੈਰੀ ਗੁੱਡ, ਸ਼ਾਬਾਸ਼।
ਬਹੁਤ ਸੋਹਣਾ ਲੱਗਾ। ਓਏ ਇੰਨਾ ਫਾਸਟ ਕਹਿ ਆਉਂਦਾ, ਤੈਨੂੰ ਕਿੰਨੀ ਵਾਰ ਦੱਸਿਆ ਲੱਤਾਂ ਬਚਾਇਆ ਕਰ।
ਤੇ ਵੇਖ ਲੈ ਅੱਜ ਫੇਰ ਫੜਤਾ ਨੇ।
ਚੱਲ ਇੱਧਰ।
ਚੱਲ ਫੇਰ ਦੁਬਾਰਾ, ਦੁਬਾਰਾ ਪਾ, ਦੁਬਾਰਾ ਚੱਲ,
ਓਏ ਲੱਗੇ ਲੱਤਾਂ, ਇਹ ਆ ਲੱਗਾ ਨਾ। ਕੀ ਕਰਨਾ ਇੱਥੇ? ਕਰ ਲੱਗਾ ਚੱਜ ਨਾ ਹੈ। ਪ੍ਰੈਸ ਕੀ ਪ੍ਰੈਸ ਕਰਕੇ ਦਿਖਾ।
ਚੱਲ ਦੁਬਾਰਾ ਪਾ ਕਬੱਡੀ, ਪਾ ਕਬੱਡੀ ਸਿੱਧੀ ਆਪਦੀ ਪਾਓ।
ਸਿੱਧਾ ਇੱਥੇ ਥੱਲੇ ਲਾ ਉਹਦੇ ਚ ਲਾ, ਲਾ ਦੇ,
ਲੱਗ ਜਾ ਫੇਰ ਤੂੰ, ਫੇਰ ਲੱਗ ਜਾ ਇਹਦੀਆਂ ਲੱਤਾਂ ਨੂੰ।
ਲਾ ਦੇ ਹੱਥ ਉਹਦੇ। ਫੇਰ ਤੇਰੀਆਂ ਲੱਤਾਂ। ਹੁਣ ਦੱਸ ਪ੍ਰੈਸ ਤੇਰੀ ਕਿੱਥੇ ਗਈ ਹੁਣ?
ਪ੍ਰੈਸ ਘਰੇ ਆ, ਕੱਪੜੇ ਪ੍ਰੈਸ ਹੁੰਦੇ ਆ। ਹੈਂ ਓਏ
ਇੱਧਰ ਆ।
ਅੱਗੇ ਲੱਗ ਗਈ, ਭੱਜ ਨਹੀਂ ਹੋਣਾਗਾ, ਭੱਜ ਗਿਆ ਈ ਓਏ।
ਚੱਲ ਹੁਣ ਨਹੀਂ ਗਲਤੀ ਕਰਨੀ।
ਚੱਲ ਦੁਬਾਰਾ।
ਆ ਟੱਚ
ਚੱਲ ਚੱਲ, ਗਿਆ ਨੀ, ਘੇਰ ਲਾ ਉੱਤੇ, ਘੇਰ ਲਾ। ਹਾਂ ਚੱਲ, ਤੇਰਾ ਹੀ ਆ।
ਬਾ ਦੇਖਦੇ ਕਾਹਤੋਂ ਰਹਿੰਦੇ ਆ?
ਭਾਈ ਉਹਦਾ ਮੈਂ ਕਰਨਾ।
ਚੱਲ ਫੇਰ ਕੀ ਆ, ਮੈਂ ਕਰਨਾ ਵਾ।
ਉਹ ਟੀਵੀ ਸਿਰਾਈ ਆ।
ਬਹੁਤ ਵਧੀਆ ਲੱਗਿਆ ਕਰ ਖੁੱਲ ਕੇ ਤੈਨੂੰ ਕਿਹਾ, ਠੀਕ ਹੈ ਕਰਨ।
ਰਹਿਣ ਲੱਗਾ।
ਵਧੀਆ ਸੋਹਣਾ ਜਿਹਾ।
ਹੂੰ ਵੇਖੀ ਕਰਦਾ ਤੁਹਾਡੀ ਗਰਮੀ ਦੂਰ। ਹੁਣ ਆ ਗਿਆ ਕਹਿੰਦੇ ਏਸੀ। ਵੇਖੀ ਵੇਖੀ ਹਟਾਉਂਦਾ ਫੂੜੀ ਫੈਂਸੀਆਂ ਤੁਹਾਡੀਆਂ।
ਤੂੰ ਬਹੁਤ ਸੋਹਣਾ ਲੱਗਦਾ ਸਾਰੇ ਪਾਸੇ। ਇੱਕ ਤਾਂ ਤਾਂ ਹੱਥ ਲੜਦਾ ਰੱਖਣਾ, ਦੂਜੀ ਗੱਲ ਆ ਨਾ ਵਿੱਚ ਵੜਿਆ ਤੂੰ ਲੱਗਣਾ ਨਾਲ ਵੀ ਤੇਰਾ ਤੂੰ ਸਮਝ ਲੈ ਮੈਂ ਹੀ ਆ ਹਨਾ।
ਬੁਗਲੇ ਧਿਆਨ ਨਾਲ, ਦੂਰੋਂ ਨਹੀਂ।
ਬਗਲਾ ਥੋੜਾ ਡਰ ਜਾਂਦਾ ਵਾ, ਠੀਕ ਹੈ।
ਬਸ ਬਸ, ਗੁੱਟ ਨਹੀਂ ਛੱਡਣਾ ਹੁਣ, ਗੁੱਟ ਨਹੀਂ ਛੱਡਣਾ।
ਤੈਨੂੰ ਕਰਨ ਜੋੜ
Very good,
ਇਸੇ ਟੁੱਟ ਗਿਆ।
ਤੇ ਲਾ ਦੇ ਹੱਥ ਓਏ, ਤੈਨੂੰ ਪੈਂਦਾ ਨੀ ਕੋਈ।
ਸ਼ਾਬਾਸ਼ ਸ਼ਾਬਾਸ਼।
ਲਾ ਦੇ, ਲਾ ਦੇ।
ਕੋਟੀ ਬਹੁਤ ਵਧੀਆ ਲੱਗ ਗਿਆ ਸੀ, ਲੱਤੀ ਫੜ ਲੈ।
ਆ ਘੋਟੀ ਫੜ ਫੜਾ
ਬਹੁਤ ਵਧੀਆ ਸੀ, ਬਹੁਤ ਵਧੀਆ ਸੀ, ਸ਼ਾਬਾਸ਼। ਕਾਹਲੀ ਨਾ ਕਰਿਆ ਕਰ, ਵੇਖ ਕੇ ਪੂਰਾ ਟੱਚ। ਚੱਲ ਬੁਗਲੇ ਲੱਗ,
ਬਗਲੇ। ਚੱਲ ਵੀ ਸਹਿਜ ਗਿਆ ਨੀ ਗਿਆ ਨੀ ਗਿਆ
ਖੜ ਕੇ ਟੈਕ ਕੇ ਲੱਤਾਂ ਬਚਾ ਕੇ
ਯਾਰ ਤੂੰ ਫੜ
ਫੇਰ ਲੱਤ ਫੜਾਉਣੀ ਏ ਨੇ। ਕਰਨ ਦੇਖ ਕੇ ਧਿਆਨ ਨਾਲ ਤੇ ਉਹ ਸਾਰਿਆਂ ਵੱਲ ਵੇਖਣਾ, ਸਾਰਿਆਂ ਵੱਲ।
ਕਾਲੀ ਦੇ। ਹਾਂ ਹਾਂ, ਚੱਲ ਬਹੁਤ ਸੋਹਣਾ ਕਰਨ, ਚੱਲ ਚੱਲ ਬਹੁਤ ਵਧੀਆ, ਧੱਕਾ ਹੀ।
ਏਦਾਂ ਹੀ ਬਹਿ ਗਈ, ਬਹਿ ਗਈ, ਬਹਿ ਗਈ, ਏਦਾਂ ਹੀ ਧੱਕਾ ਹੀ, ਧੱਕਾ ਹੀ, ਧੱਕਾ ਹੀ, ਏਦਾਂ ਏਦਾਂ ਹੀ ਲੈ ਲੈ, ਧੱਕੇ ਮਾਰਦਾ ਲੈ ਲੈ।
ਹਾਂ ਹਾਂ ਕਰ
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਹਾਂ ਫੜ ਲਿਆ ਸੀ ਭਾਜੀ ਇਹਨੂੰ ਫੇਰ ਇਹਨਾਂ ਨੇ। ਉਹ ਜਾ ਭਰਾਵਾ,
ਹੋਰ ਆ ਦੇਖ ਕੀ ਕਰਨਾ ਤੂੰ, ਧੱਕਾ ਜੋ ਤੈਨੂੰ ਮਾਰ ਮਾਰ, ਤੂੰ ਕਿੱਦਾਂ ਘਰ ਦਾ ਨਿਕਲਦਾ ਨਿਕਲ, ਮਾਰ, ਚੱਲ
ਡਰਦਾ ਕਾਹਤੋਂ ਆ?
ਕਰ ਕਰ ਕਿੱਦਾਂ ਆ ਇੱਥੇ ਇਹਦੀ ਬਾਤ ਤੈਨੂੰ ਇੱਥੋਂ ਮਾਰਦਾ ਨਾ, ਇੱਥੋਂ ਬਾਅਦ ਮਾਰ ਥੱਲੇ, ਚੱਲ ਮਾਰ।
ਬਾਂਹ ਮਾਰੇ ਦੇ ਆਵੇ, ਬਾਂਹ ਝਾੜੇ ਦੀਆਂ ਬਾਹਾਂ।
ਹਾਂ ਹਾਂ ਹਾਂ, ਡਰਦਾ ਕਾਹਤੋਂ?
ਠੀਕ ਆ
ਨਹੀਂ ਨਹੀਂ, ਨਾਲ ਹੀ ਇੱਥੇ ਥੱਲੇ ਚੱਲ, ਜਿੱਦਾਂ ਜਿੱਦਾਂ ਕਰਦਾ ਕਰਦਾ ਨਾ ਆਹ ਚੀਜ਼ ਚੱਲ ਜਾ, ਠੀਕ ਹੈ।
ਭਾਜੀ ਕਹਿੰਦਾ ਡਰਦਾ ਕਾਹਤੋਂ? ਡਰ ਲੱਗਦਾ ਸਾਨੂੰ, ਡਰ ਲੱਗਣ ਡਿਆ ਤੂੰ ਸਰਾਲ ਜੀ ਤੋਂ। ਵਾਕਈ ਡਰ ਹੈਗਾ ਤੇਰਾ, ਵਾਕਈ ਹੈਗਾ ਕਿ ਨਹੀਂ? ਡਰ ਹੈਗਾ ਕਿ ਨਹੀਂ? ਲੋ ਵੀ ਸ਼ਰਨਾ ਮੋਰ ਆ ਗਿਆ ਵਾ।
ਕੀ ਗੱਲ ਲਾਲੇ, ਅੱਜ ਤੇਰੇ ਸੈਨਾ ਘੱਟ ਵਾ?
ਬੰਦੇ ਆਏ ਨਹੀਂ ਅੱਜ।
ਕਿੱਥੇ ਗਏ ਬੰਦੇ? ਕੱਲ ਤੂੰ ਕਹਿ ਤਾ ਨਾ ਇਹਨੂੰ ਕਿਰਾਏ ਤੇ ਆਏ ਆ। ਚੱਲ ਜੀ ਉੱਤੇ।
ਜਿਵੇਂ ਜਿਵੇਂ ਗਿਆਰਾਂ ਤਰੀਕ ਆਉਂਦੀ ਜਾਂਦੀ, ਉਵੇਂ ਉਵੇਂ ਬੰਦੇ ਵੀ ਹਟਦੇ ਜਾਂਦੇ।
ਇੱਕ ਦਿਨ, ਇੱਕ ਦੋ ਦਿਨ ਚੰਗਾ ਰਸ਼ ਪਾਉਂਦੇ ਆ। ਅੱਜ ਯਾਰ ਵੀ ਅੱਜ ਵੀਰਵਾਰ ਆ, ਅੱਜ ਵੀ ਵੀਰਵਾਰ ਅੱਜ।
ਤਰੀਕ ਹੋ ਗਈ। ਆਹੋ, ਤਿੰਨ ਦਿਨ ਰਹਿ ਗਏ।
ਚੱਲ ਬਈ, ਚੱਲ ਬਈ ਜੋਤੇ, ਧਿਆਨ ਰੱਖਣਾ ਚਾਰੇ ਪਾਸੇ ਹੋਵੇ ਤੈਨੂੰ ਟੱਚ ਲਾ।
ਭੱਜ ਭੱਜ।
ਆ ਜਾ, ਆ ਜਾ, ਆ ਜਾ। ਉਹ ਫੜੇ ਮੂੰਹ ਗਜਨੀ।
ਬਸ ਇੱਥੇ ਨੀ ਲੱਕ ਫੜਨਾ।
ਬਸ ਜੱਫਾ ਕੋਈ ਨਹੀਂ ਲਾਇਆ ਅੱਜ, ਸਿਆਰੀ ਖੁਰਕੀ ਆ ਨਾ ਕੱਲ ਦਾ। ਮੈਨੂੰ ਜੱਫਾ ਚਾਹੀਦਾ ਵਾ।
ਬਹੁਤ ਲੈ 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 ਲੈ।
ਡਰੀ ਜਾਣ ਡਿਆ।
ਕੋਈ ਨਾ, ਦਵਾਂਗੇ ਹੁਣ ਜੱਫਾ।
ਲੱਗਾ ਤੇ ਨਹੀਂ ਕੋਈ।
ਬੋਲ ਲੱਗਦਾ ਤੂੰ।
ਇਹਨੂੰ ਮੈਂ ਢਾਉਣਾ ਵਾ, ਕੋਈ ਨਾ ਕਰਦਾ ਮੈਂ ਇਹਨੂੰ ਸੈੱਟ, ਕੋਈ ਨਾ। ਚੱਲ ਚੱਲ ਚੱਲ।
एसी देता है ठंडी। पहले तो ब्लास्ट हो गया था, अब बढ़िया। ਕਰਨ
ਚੱਕ ਦੇ ਕੰਮ ਨੂੰ, ਚੱਕ ਦੇ ਕੰਮ ਨੂੰ।
ਉਹ ਬਹੁਤ।
ਲੈ ਲੈ ਲੈ, ਨਾ ਰਹਿ, ਨਾ ਰਹਿ। ਚੱਲ ਚੱਲ ਚੱਲ, ਕੁਛ ਨਹੀਂ ਹੁੰਦਾ। ਫੇਰ ਵੜ ਲੱਤੀ। ਇਹ ਮੌਕੇ ਵਾਲਾ ਆ, ਡੰਡ ਲਾ ਲਓ ਫੇ। ਬੰਦੇ ਜਿੱਦਣ ਆਉਂਦੇ ਇਕੱਠੇ ਹੀ ਆਉਂਦੇ, ਜਿੱਦਣ ਨਹੀਂ ਆਉਂਦੇ ਉਦਣ।
ਤੈਨੂੰ ਮੈਂ ਕੋ ਕਿਹਾ ਵਾ।
ਬੁਗਲੇ ਕਾਢੇ ਦੇ ਗਿੱਟੇ ਮੜੇ, ਇਹਨੂੰ ਪਤਾ ਲੱਗੇ। ਲਾ।
ਕਰ ਦੇਤਾ ਨੀ। ਚੱਲ ਚੱਲ ਚੱਲ।
ਮਾਰ ਮਾਰ ਹੱਥ, ਅੱਗੇ ਵੀ ਜਾ, ਅੱਗੇ ਵੀ ਜਾ।
ਨਾਲ ਥੱਲੇ ਬੋਲੇ ਨਾਲ ਜਦੋਂ ਦਬਾ।
ਸਾਈਡ ਲੈ, ਸਾਈਡ ਲੈ, ਘੁੰਮ ਜਾ। ਬਾਹਰ ਨਹੀਂ ਜਾਂਦਾ। ਥਾਪੀ ਲਾਲੇ ਤੇ, ਲਾਲੇ ਤੇ, ਬੁਗਲੇ ਤੇ ਨਹੀਂ, ਲਾਲੇ ਤੇ। ਕਰ ਗੱਲ, ਕਰ ਗੱਲ।
ਇੱਧਰ ਕੌਡੀ।
ਕੌਡੀ ਕਾਦੀ ਤੂੰ ਕਿ ਉਧਰ ਤੇ ਕੋਈ ਜੱਫਾ ਨਹੀਂ ਲੱਗਾ। ਕਹਿ ਇਹਨੂੰ, ਕਹਿ।
ਉੱਥੇ ਜਾ।
ਆ ਕਿੰਨੇ ਜੱਫੇ ਲੱਗੇ ਅੱਜ?
ਇੱਕ।
ਵੀਹ ਜੱਫੇ ਲੱਗੇ, ਵੀਹ।
ਇੱਕ ਲੱਗਾ, ਉਹ ਇੱਕ ਲੱਗਾ।
ਤੈਨੂੰ ਕਿੰਨੇ ਜੱਫੇ ਲੱਗੇ?
ਦੋ।
ਤੈਨੂੰ ਕਿੰਨੇ ਲੱਗੇ? ਲੱਗੇ ਮੈਂ ਉਦੋਂ ਦਾ ਇਦਾਂ ਹੀ ਤੁਰਿਆ ਫਿਰਦਾ।
ਆਪਾਂ ਆ ਗਏ।
ਮਾਮਾ ਪਾਲਾ ਕਬੱਡੀ ਕੋਈ। ਵੈਰੀ ਗੁੱਡ, ਵੈਰੀ ਗੁੱਡ। ਬੱਲੇ ਨੂਰ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਏਸੀ ਕੀ ਗੱਲ ਆ, ਤੇਰੀ ਕੂਲਿੰਗ ਨਹੀਂ ਹੋਣ ਦਿੰਦੇ ਇਹ?
ਭਾਈ ਆ।
ਤੂੰ ਕਿ ਬੰਦਿਆਂ ਵਾਂਗੂ ਲੱਗੀ।
ਲਾ ਦੇ ਲਾ ਦੇ, ਲਾ ਦੇ ਤੂੰ ਸਿੱਧਾ ਲਾ ਦੇ ਤੂੰ।
ਲਾਲੇ
ਫੜ ਗਿਆ ਬੁਗਲੇ, ਫੜ ਗਿਆ।
ਲਾ ਲਾ, ਭੱਜ ਗਿਆ ਵਾ। ਹੱਥ ਛਡਾ, ਹੱਥ ਛਡਾ।
ਬੁਗਲੇ ਖਿੱਚ।
ਕੈਂਚੀ ਨਹੀਂ ਪਾਉਣੀ। ਸੈਰ ਵੱਲ ਨੂੰ ਘੁੰਮ, ਸੈਰ ਵੱਲ ਨੂੰ ਘੁੰਮ ਜਾ, ਸੈਰ ਵੱਲ ਨੂੰ ਘੁੰਮ, ਸੈਰ ਵੱਲ ਨੂੰ ਸਿਰ ਘੁੰਮ ਜਾ, ਸੈਰ ਵੱਲ ਨੂੰ ਘੁੰਮੀ ਜਾ, ਘੁੰਮੀ ਜਾ, ਬਾਂਹ ਛਡਾ, ਸੈਰ ਵੱਲ ਨੂੰ ਘੁੰਮ।
ਕੈਂਚੀ ਪਾ ਦੇ, ਕੈਂਚੀ ਬਾਂਹ ਨੂੰ ਪਾ ਦੇ। ਹਾਂ, ਬਸ ਬੁਗਲੇ ਬਾਂਹ ਨਾ ਛੱਡੀ।
ਕੱਛਾ ਛੱਡ ਦੇ ਉਹਦਾ, ਸੈਰ ਵੱਲ ਨੂੰ ਘੁੰਮ, ਬਾਂਹ ਛਡਾ।
ਹਾਂ ਹਾਂ ਹਾਂ, ਬਸ ਸਹੀ ਆ ਬੁਗਲੇ, ਸਹੀ ਆ, ਸਹੀ ਆ ਬੁਗਲੇ।
ਛਡਾ ਦੇ, ਛਡਾ ਦੇ, ਘੁੰਮ ਗਿਆ, ਛੁੱਟ ਗਿਆ ਵਾ।
ਹਾਂ, ਸਹੀ ਆ, ਇੱਥੇ ਧੌਣ ਨਾ ਛੱਡੀ। ਇੱਥੇ ਬਾਂਹ ਨੂੰ ਪਾ ਦੇ ਕੈਂਚੀ। ਹਾਂ, ਇੱਥੇ, ਹਾਂ, ਬਸ ਠੀਕ ਆ, ਬਸ ਸਹੀ ਆ, ਸਹੀ ਆ।
ਬਾਹਾਂ ਵਿੱਚ ਕੱਢ ਲਾ।
ਬਾਂਹ ਦੇ ਕੈਂਚੀ ਨਾ ਕੱਢਣ ਦੇਈ।
ਆ ਲਾਲਾ ਘਰ ਦਾ ਪੇਤੀ ਲੰਕਾ ਢਾ ਗਿਆ, ਘਰ ਦਾ ਭੇਤੀ ਲੰਕਾ ਢਾ ਗਿਆ।
ਆ ਕਰਾ ਦੇ, ਕਰਾ ਦੇ ਲੱਤਾਂ।
ਛੱਡ ਦੇ, ਚੱਲ ਨਿਕ।
ਉਹ ਪਹਿਲਾਂ ਜਦੋਂ ਤੇਰਾ ਕੰਮ ਸੀ ਆ ਬਾਬਾ ਉਦੋਂ ਗਿਆ ਸੀਗਾ।
ਓ ਵੇ ਹੁਣ
ਤੈਨੂੰ ਮੈਂ ਕਹਿੰਦਾ ਉੱਠ ਜਾ, ਉੱਠ ਜਾ।
ਵੇ ਆ ਜਵੇ ਭਵਾ ਦੀ,
ਕੋਈ ਨਾ, ਕੋਈ ਨਾ,
ਦੁਬਾਰਾ ਪਾਉਣੀ ਕੋਈ ਗੱਲ ਨਹੀਂ, ਫੜੂਗਾ ਤਾਂ ਫੇਰ ਹੀ ਪਤਾ ਲੱਗੂ
ਵੇ ਆ ਜਵੇ ਭਵਾ ਦੀ।
ਘਬਰਾਉਣਾ ਨੀਗਾ।
ਵੀ ਕਿੱਦਾਂ ਫੜੀਦਾ ਵਾ।
ਤੂੰ ਤੂੰ ਫੜਿਆ ਫੜਿਆ ਛੁੱਟ ਗਿਆ ਫੇ ਹੁੰਦਾ। ਇਹ ਛੱਡਿਆ ਕਰ, ਇਹ ਲਵਾਇਆ ਕਰ। ਮੂੰਹ ਵੇਖਦੇ ਰਹਿੰਦੇ ਆ।
ਹਾਂ, ਬਹੁਤ ਸੋਹਣਾ।
ਬਹੁਤ ਵਧੀਆ, ਸ਼ਾਬਾਸ਼।
ਟਰਾਈ ਕੀਤੀ
ਕੋਈ ਨਹੀਂ, ਕੋਈ ਨਹੀਂ, ਆਇਆ ਹੁਣ।
ਲੱਗ ਤੇ ਸਹੀ ਉਹਨੂੰ,
ਅਜੇ ਤੈਨੂੰ ਮੈਂ ਕੀ ਦੱਸਿਆ ਸੀ? ਦੱਸਿਆ ਨਾ ਉਹਨੇ ਲੱਗਾ ਫੇਰ ਲੱਗਣਾ ਕਦੋਂ
ਲੱਗ ਲੱਗ
ਕੁੱਟਿਆ ਭਾਈ।
ਹੈ? ਬਸ ਫਿਰ
ਲੱਗ ਇੱਧਰ।
ਲੱਗ ਚੱਲ।
ਚੱਲ ਚੱਲ।
ਬੋਲੇ ਤੇਰੇ ਵੱਜਣੀ ਆ।
ਵੱਜਣੇ ਤਿੰਨਾਂ ਨੂੰ ਦੱਸਿਆ ਮੈਂ ਇਹਨਾਂ ਨੂੰ।
ਤਾਂਹੀਓ ਬੰਦਾ ਹੁਣ ਤੁਹਾਡੇ ਵਿਚਾਲੇ ਲਾਇਆ ਵਾ। ਚੱਲ ਚੱਲ। ਨਹੀਂ ਨਹੀਂ ਨਹੀਂ,
ਨਹੀਂ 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 ਨਹੀਂ, ਸਹੀ ਆ, ਸਹੀ ਆ। ਹਾਂ ਬੁਗਲੇ,
ਹਾਂ ਦੇਖਿਆ
ਬਸ ਬਸ।
ਛੱਡ ਦੇ, ਛੱਡ ਦੇ, ਛੱਡ ਦੇ।
ਤੇ ਲਾਲਾ ਚ ਵੱਜੇ, ਲਾਲਾ ਚ ਮਾਰੀ ਉਹ, ਕੋਈ ਨਾ ਉੱਥੇ ਬਹਿ ਜਾ ਲਾਲਾ ਚ ਵੱਜੇ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਦੱਸਾਂ?
ਦੱਸ ਦੇ।
ਲੱਤਾਂ ਖੁੱਲੀਆਂ ਕਰ।
ਹਾਂ, ਕੀ ਕਹਿੰਦਾ ਸੀ ਅੱਗੇ?
ਹਾਂ, ਕੀ ਕਹਿਣਾ ਸੀ ਅੱਗੇ?
ਵਿੱਚ ਕਰ ਲਾ ਆਇਆ ਭਾਵੇਂ ਲਾਲੇ ਨੂੰ ਆਇਆ ਵਿੱਚ।
ਲਾਲੇ ਨੂੰ ਕਿਹਾ ਸੀ, ਲਾਲੇ ਨੂੰ ਕਿਹਾ ਸੀ।
ਚੌੜ ਕਾਹਦੀ, ਅੱਜ ਇੱਕ ਰੇਡ ਨਹੀਂ ਮੁੜਿਆ, ਬੇਸ਼ਰਮੀ ਲਾਈ ਇਹਨੇ।
ਹੂੰ, ਕੌਣ ਨੀ ਮੁੜਿਆ ਮੋੜਨੀਆਂ।
ਕੋਈ ਨਹੀਂ ਮੁੜਿਆ। ਉਹ ਵੇਖਾਂ, ਜਦੋਂ ਮੈਂ ਉਹਨਾਂ ਤੈਨੂੰ ਫੜ ਲੈਂਦੇ ਉਹ।
ਚੱਲ ਹਾਂ।
ਚੱਲ ਗਾਂਹ ਕੀ ਛੁੱਟੀ ਆ ਨਾ ਅੱਜ?
ਨਹੀਂ ਜਾਣਾ ਸਕੂਲ।
ਕਿੱਥੇ ਚੱਲ ਵੇ, ਹੁਣ ਤੂੰ ਪਾਉਣੀ ਰੇਡ। ਇਹਨੂੰ ਪਾ ਲੈਣ ਦੋ, ਕੋਈ ਨਾ, ਸਕੂਲੇ ਜਾਣਾ ਇਹਨੂੰ। ਇਹਦਾ ਜ਼ੋਰ ਕਰਾ ਲੈਣ ਦੋ ਪਹਿਲਾਂ। ਚੱਲ ਓਏ।
ਤੇਰਾ ਦਿਮਾਗ ਨਹੀਂ ਕੰਮ ਕੀਤਾ ਜਦੋਂ ਪਹਿਲਾਂ ਆਇਆ ਸੀ ਤਾਂ ਉਦੋਂ ਤੇਰੇ ਕੋਲ ਆ।
Russian tank, Russian.
ਲੱਤਾਂ ਬਚਾ ਕੇ ਬਸ
ਮੈਂ ਵੀ ਫੜ ਸਕਦਾ ਇਹਨੂੰ।
ਐਵੇਂ ਤੂੰ ਫੜ ਸਕਦਾ ਵਾ? ਤੂੰ ਕੌਣ ਹੁੰਦਾ ਇਹਨੂੰ ਫੜਨ ਵਾਲਾ?
ਲਾ ਦੇ ਸਿੱਧਾ ਹੱਥ।
ਲੱਤਾਂ ਬਚਾਉਣੀਆਂ ਐਤਕੀ। ਬੁਗਲਾ ਤੂੰ ਚੰਗਾ ਵੈਰੀ ਬਣਿਆ ਤੇਰਾ ਅੱਜ ਕੱਲ। ਸ਼ਾਬਾਸ਼ ਸ਼ਾਬਾਸ਼।
ਆਪੇ ਆ ਜਾਣਾ ਬੁਗਲੇ, ਆਪੇ ਆ ਜਾਣਾ ਇਹਨੇ।
ਬੁਗਲੇ ਦਾ ਤਾਂ- ਲਾ ਦੇ ਹੱਥ ਬੁਗਲੇ 'ਚ,
ਟੱਚ ਕਰ ਤੇਜ਼ ਤੇਜ਼, ਮਾਰ ਕੰਨੀ ਤੇ ਹੱਥ।
ਬੁਗਲੇ 'ਚ ਲੱਤਾਂ ਬਚਾ ਕੇ ਲੱਤੀ ਪੈਣਾ ਉਹਨੇ ਤੇਰੇ।
ਟਾਈਮ ਕਰਾਈ ਜਾਂਦਾ ਮੈਂ, ਲੱਗ ਵੀ ਜਾ ਤੇ ਟੱਚ ਲਾ ਵੀ ਦੇ।
ਉਹ ਲਾ ਦੇ, ਤੈਨੂੰ ਪੈਣਾ ਨੀ ਬੁਗਲੇ, ਲਾ ਦੇ ਹੱਥ।
ਇਹ ਜੇ ਐਡਮਿਨਾ ਜਿਆ ਨਹੀਂ
ਉਹ ਸਾਲਾ ਬੁੱਢਾ
ਦੂਰੋਂ ਹੀ ਲੱਗ ਗਿਆ ਯੂ।
ਚੱਲ
ਰਹਿਣ ਦੇ, ਰਹਿਣ ਦੇ, ਓਏ ਹੋਏ।
ਪਿੱਛੇ ਤੈਨੂੰ ਪਤਾ ਲੱਗ ਥੋੜਾ ਜਿਹਾ ਜੋਰ
ਜਦੋਂ ਪਾਣੀ ਥੋੜਾ ਹੀ ਪੈਣਾ ਅੱਜ।
ਹੁਣ ਲੱਗੀ ਸਮਝ ਨਾ, ਜੇ ਨਾ ਫੜਿਆ ਵੇਖੀ
ਅੱਧਾ ਕਿਲੋ ਕਿਲੋ
ਭਾਜੀ ਨੇ ਕੀ ਕਿਹਾ ਸੀ ਤੈਨੂੰ?
ਤੇਰੇ ਸਾਲੇ ਨੂੰ ਕਿੰਨਾ ਚਪੇੜਾ।
ਲਾ ਦੇ ਹੱਥ ਤੇ, ਲਾ ਦੇ ਬੁਗਲੇ। ਹਾਂ, ਲੱਤੀ ਫੜ, ਬਚਾ, ਪਿੱਛੇ ਨੂੰ ਹੋ ਜਾ ਆਪਦੇ ਪੈਰ।
ਪ੍ਰੈਸ ਕੱਢ, ਪ੍ਰੈਸ ਕੱਢ,
ਹਾਂ, ਉੱਤੇ ਉੱਠ ਲਾ, ਉੱਤੇ ਲੰਮਾ ਪਿਆ, ਤਾਰ ਉੱਠ, ਤਾਰ ਉੱਠ, ਸਿੱਧਾ ਹੋ, ਸਿੱਧਾ ਹੋ ਜਾ, ਸਿੱਧਾ ਹੋ ਜਾ, ਸਿੱਧਾ ਹੋ ਜਾ, ਖੜਾ ਮਾਰ ਸਿਰ ਨੂੰ ਪੰਪ, ਖੜਾ ਹੋ ਕੇ ਮਾਰ ਦੇ ਪੰਪ।
ਪੰਪ ਮਾਰ, ਖੜਾ ਹੋ ਕੇ ਪੰਪ ਮਾਰ, ਸਿੱਧਾ ਹੋ। ਛੁੱਟ ਗਿਆ, ਛੁੱਟ ਗਿਆ, ਪੰਪ ਮਾਰ, ਭੱਜ ਗਿਆ, ਭੱਜ ਗਿਆ, ਮਾਰੀ ਜਾ, ਮਾਰੀ ਜਾ, ਛਡਾ ਛਡਾ,
ਹਾਂ, ਮਾਰ ਦੇ, ਮਾਰ ਦੇ, ਗਿਆ, ਮਾਰੀ ਚੱਲ ਲਗਾਤਾਰ, ਮਾਰੀ ਚੱਲ, ਮਾਰ ਪੰਪ ਗਿਆ, ਮਾਰ ਪੰਪ ਹੋਰ, ਮਾਰ ਹੋਰ ਪੰਪ ਗਿਆ,
ਕੱਢ ਪ੍ਰੈਸ ਫੇ, ਪਿੱਛੇ ਨੂੰ ਖਿੱਚ ਲੱਤ, ਪਿੱਛੇ ਨੂੰ ਖਿੱਚ, ਖਿੱਚ ਪਿੱਛੇ ਨੂੰ ਲੱਤ, ਭਾਰ ਪਾ ਦੇ ਉੱਤੇ।
ਮਾਰ ਪੰਪ।
ਲੈ ਲੋ ਜੀ,
ਹਾਂ, ਤੇ ਦੌੜ ਤਾਰ ਉੱਠ,
ਭਜਾ ਲਿਆ ਬੁਗਲਿਆ।
ਭਾਜਾ ਭਾਜਾ, ਛਡਾ, ਭਾਜਾ,
ਉੱਠ ਜਾ, ਤਾਰ ਖੜਾ ਜਾ, ਖੜਾ ਜਾ। ਚੱਲ ਹੁਣ ਪਿੱਛੇ ਭੱਜ, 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 ਮਾਰ ਪੰਪ ਤੋਂ, ਮਾਰ ਮਾਰ ਲਗਾਤਾਰ, ਪਰ ਇਹਨੂੰ
ਕੈਂਚੀ ਸਿੱਧੀ ਕਰ ਕੈਂਚੀ।
ਪੰਪ ਮਾਰ, ਪੰਪ ਮਾਰ। ਡੋਲ ਨਹੀਂ ਲੈ ਜਾਂਦਾ ਰੇ ਲਾਲੇ ਕੋਲੋਂ।
ਸੰਤਰੀ ਹੋਣੀ ਆ ਡੋਲਣੀ।
ਚੱਲ ਛੱਡ, ਛੱਡ
ਛੱਜੀ ਛੱਜੀ, ਹੁਣ ਕਿੱਦਾਂ ਨੂੰ ਫੜ ਲਿਆ? ਉਹ ਗੱਲ ਸੁਣਾ, ਮੈਂ ਧੋਣ ਗਾਲੀ ਘੁੱਟਣ ਤੇ ਹੋਇਆ ਵਾਂ।
ਪਰੇ। ਪੰਪ ਤੈਨੂੰ ਕਹਿੰਦਾ ਐ ਲਗਾਤਾਰ ਮਾਰ ਦੇ, ਅੱਗੇ ਮਾਰਿਆ ਨੀ ਉਹਦੀ ਵਾਰੀ, ਨੂਰ ਵਾਰੀ ਤੇ ਫਿਰ
ਉਹ ਭਾਜੀ ਇਹਨੂੰ ਵੀ ਸਮਝਾਓ, ਹਰ ਵਾਰੀ ਇੱਥੇ ਇੱਥੇ ਹੀ ਰੱਖਦਾ, ਇੱਥੇ ਹੀ
ਇੱਥੇ ਨਾ ਦਿਆ ਕਰ ਤੂੰ ਹੁਣ, ਇੱਥੇ
ਉਹ ਯਾਰ ਨਹੀਂ ਕੀਤਾ।
ਰੱਖਦਾ ਹਰ ਵਾਰੀ।
ਇੱਥੇ ਰੱਖ, ਇੱਥੇ ਰੱਖ ਲਿਆ ਕਰ।
ਕਿਉਂ ਨਹੀਂ ਕੀਤਾ? ਛਾਤੀ ਹੁੰਦੀ ਆ ਇੱਥੇ, ਗਲਾ ਨਹੀਂ ਹੁੰਦਾਗਾ।
ਚੱਲ ਤੂੰ ਕਿ ਤਿਲਕ ਜਾਂਦੀ।
ਕਹਿ ਕੇ ਜਾਂਦੀ ਤੈਕਣੋਂ ਹਟਾ ਦਿੰਦੇ ਆ।
ਆਹ
ਚੱਲ ਦੁਬਾਰਾ ਪਾ, ਗੁਰੀ ਤੋਂ ਬਾਅਦ ਚ ਪਾ।
ਚੱਲ ਚੱਲ ਚੱਲ, ਲੱਗਣਾ ਠੀਕ ਆ, ਵੈਰੀ ਗੁੱਡ।
ਕਾਹਦੇ ਲੱਗਾ ਇਹਨੂੰ?
ਕੋਈ ਨਾ, ਕੋਈ ਨਾ, ਚੱਲ ਗੁਰੀ ਫੇ, ਚੱਲ ਚੱਲ ਚੱਲ, ਕੋਈ ਨਾ, ਕੋਈ ਨਾ, ਚੱਲ ਚੱਲ, ਏਦਾਂ ਹੀ, ਏਦਾਂ ਪਿੱਛੇ ਨੂੰ, ਏਦਾਂ ਹੀ,
ਉੱਥੇ ਟੱਚ ਮਾਰਿਆ
ਹੱਥ ਰੱਖ ਕੱਢ ਪਰੇ ਤੋਂ, ਹੱਥ ਇੱਥੇ ਕਰ ਲਈਦੇ ਹੁੰਦੇ।
ਵੈਰੀ ਗੁੱਡ
ਜਦੋਂ ਤੇ ਤੈਨੂੰ ਮਾਰਿਆ ਪਿੱਛੇ ਬਚਾ ਲਾ ਉਹਨੂੰ।
ਸਹਿਜ ਆ ਗਿਆ, ਸਹਿਜ ਆ ਗਿਆ। ਹੁਣ ਆ ਲਾਸਟ ਰੇਡ ਆ, ਜੇ ਸਹਿਜ ਫੜਿਆ ਗਿਆ, ਸਹਿਜ ਦੇ ਚਤੜਾਂ ਦੇ ਸੋਟੀਆਂ ਵੱਜਣੀਆਂ।
ਜੀ। ਆਹੋ, ਬੁਗਲੇ ਨੇ ਨਹੀਂ ਵੱਜਣੀ ਅੱਜ, ਬੁਗਲੇ ਨੇ ਬਹੁਤ ਹੀ ਫੜਤਾ ਇਹਨੂੰ। ਚੱਲ ਚੱਲ ਚੱਲ, ਓਏ
ਉਹ ਤੂੰ ਸੁੱਤਾ ਹੀ ਆ।
ਹਾਂ,
ਲੈ ਫੜਵਾ ਲੈ, ਆ ਜਾ ਮੁੜਿਆ ਫੇ, ਮੁੜਿਆ ਮੁੜਿਆ, ਰੁਕ ਜਾ, ਆ ਜਾ ਆ ਜਾ।
ਚੱਲੇ ਛੇ ਪੈਂਤੀ ਹੋ ਗਏ ਆ।
ਹੈਂ, ਕਿਹੜੇ ਪੈਂਤੀ ਹੋ ਗਏ ਆ?
ਸੱਚੀ ਗੱਲ ਆ, ਦੇਖ ਲੈ ਭਲਾ ਦੀ।
ਜਾਣਾ ਮੈਨੂੰ ਛੱਡ ਪਰੇ, ਛੁੱਟੀ ਕਰ ਲੈ।
ਹਾਂ, ਰਾਜੇ ਲਾਓ ਜਾਫੀ।
ਕਰਨੀ ਛੁੱਟੀ? ਲਾਵਾਂ ਫੋਨ ਘਰੇ?
ਭਾਈ ਇਹ ਘਰੀ ਨਹੀਂ ਬਣਾਉਂਦੇ।
ਓਏ
ਕੋਟੀ ਲਾਓ ਜਾਫੀ ਤੁਹਾਡੀ ਮੈਂ ਮੱਤ
ਓਏ ਓਏ,
ਲੱਗ ਗਿਆ
ਚੱਲ ਕਰ।
ਕਰਨੀ ਛੁੱਟੀ?
ਓ ਕਿਸ਼ਨ ਚੱਲ।
ਜਦੋਂ ਛੁੱਟੀ ਜਦੋਂ ਛੁੱਟੀ ਕਰਦੇ ਨੇ ਕਿੱਦਾਂ ਪੈਂਦੀਆਂ ਹੁੰਦੀਆਂ ਘਰੋਂ?
ਮੇਰੇ ਮੈਂ ਬਾਥਰੂਮ ਚ ਵੜ ਗਿਆ ਸੀ।
ਹੈਂ,
ਹੁਣ ਪਈ ਅਮਨ ਭਾਜੀ ਕੋਟੀ ਨੂੰ ਭੇਜੋ।
ਉਧਰ ਪਾ ਦੇ, ਉਹ ਭੱਜ ਉਧਰ
ਜਾ ਗੋਟੀ ਭਾਜਾ।
ਆ ਦੇ ਆ ਗਿਆ,
ਉਹ
ਪਾ ਰੇਡ ਉਧਰ,
ਰਸ਼ੀਅਨ ਟੈਂਕ ਲਾ, ਟੱਚ ਕੱਢ, ਟੱਚ ਕੱਢ,
ਲਾ ਦੇ ਬੁਗਲੇ ਦੇ,
ਟੱਚ ਲਾ ਦੇ, ਡਰਦਾ ਕਾ ਤੂੰ? ਮਾਰ ਹੱਥ ਛਾਤੀ 'ਚ।
ਬੁਗਲੇ ਦੇ ਲਾ
ਓਵੇ ਮਾਰ ਮਾਰ ਇਹਦੇ ਛਾਤੀ ਹੱਥ ਮਾਰ। ਓਵੇ ਓਵੇ ਕਿੱਦਾਂ ਸਹਿਜ ਕਿੱਦਾਂ? ਉਹ ਲਾ ਵੈਰੀ ਗੁੱਡ ਕਰ ਗਜਨੀ ਨਾ ਜੱਫਾ ਲੈ ਵੇਖੀ ਮੈਂ ਚੱਪਲ ਲਾਉਂਦਾ ਤੇਰੇ ਦਿਵਾਲੇ।
ਪਹਿਲਾਂ ਮੈਨੂੰ ਤੇ
ਭਰਾਵਾ ਨਹੀਂ ਮੈਂ ਛੱਡਣੀ ਆ ਹੁਣ। ਚੱਲ
ਮੈਂ ਪਹਿਲਾਂ ਦੋ ਜਣਿਆਂ ਨੂੰ।
ਨਾਲ ਰਹਿ ਨਾਲ ਰਹਿ।
ਅਮਨ ਭਾਜੀ, ਅਮਨ ਭਾਜੀ, ਮੈਂ ਦੋ ਵਾਰੀ ਪਹਿਲਾਂ ਕਿਸ- ਉਹਨੂੰ ਇੱਕ ਚਿੱਟੇ ਕੱਛੇ ਵਾਲੇ ਨੂੰ ਤੇ ਇੱਕ ਉਹਨੂੰ ਇਨ- ਇਨ- ਇਹਨੂੰ ਲੈ ਜਾ ਆਹ।
ਚੱਲ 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 ਚੱਲ। ਲਾਇਆ ਜੱਫਾ ਅੱਜ?
ਜਬ
ਵੈਰੀ ਗੁੱਡ, ਲਾਇਆ ਕਰ ਜੱਫੇ, ਠੀਕ ਆ?
ਭਰਾਵਾ ਇਹ ਆਇਆ ਤਨਵੀਰ ਨੂੰ ਪੁੱਠੀ ਕਲਾਬਾਜੀ ਚ ਸੱਟਦਾ। ਉਹਨੂੰ ਤੁਹਾਨੂੰ ਇਹਨੇ ਇਹਨੇ ਪਤਾ ਕੀ ਕੀਤਾ?
ਕਿਹਨੇ? ਬਸ ਏਦਾਂ ਦਾ ਮਾਰਿਆ ਕਰ, ਠੀਕ ਆ?
ਲ- ਲੱਤਾਂ ਚੱਕਤੀਆਂ ਪਿੱਛੇ ਨੂੰ ਘੁਮਾਤਾ।
ਹਾਂ ਚਲੋ, ਇਹ ਕਹਿੰਦੇ ਛੋਟਾ ਜਾਫੀ ਆ, ਵੇਖ ਲੋ। ਸ਼ਾਬਾਸ਼ ਸ਼ਾਬਾਸ਼, ਫੜ ਲੈ। ਉਹ ਵੈਰੀ ਗੁੱਡ, ਉਹ ਵੈਰੀ ਗੁੱਡ।
ਉਹਦਾ ਚੱਲਾ ਸੀਗਾ।
ਕੀ ਹੋਇਆ ਲੱਤ ਨੂੰ? ਸਾਹ ਲੈ ਲਾ ਉੱਥੇ।
ਲਾਸਟ ਰੇਡ ਆ ਬਈ।
ਪਤਾ ਉਹਨੇ।
Last raid, last raid
ਬੁਗਲੇ ਤੇ ਲਾ ਦੇ, ਸਿੱਧੇ ਲੱਗ ਜੇ। ਬੁਗਲਾ ਤੂੰ ਲੱਗ ਜੇ, ਹੱਥ ਲਾ ਦੇ।
ਲਾ ਦੇ। ਆਵੇ ਕਿੱਦਾਂ ਘੁੰਮਿਆ ਵੇ, ਕਿੱਧਰ ਨੂੰ ਘੁਮਾਤੀ ਘੇਰੀ, ਲੱਤਾਂ ਬਚਾ ਕੇ। ਫੇ ਆ ਜਾ, ਫੇ ਆ ਜਾ, ਬਸ ਲਾਸਟ ਰੇਡ ਆ, ਭੱਜ ਆ ਜਾ। ਮੈਂ ਦੁੱਧ ਬਣਾਉਣਾ, ਜਲਦੀ ਪਾ ਦੇ ਇੱਕ ਕਬੱਡੀ।
ਬਸ
ਕੀ ਹੋਇਆ?
ਬਸ।
ਜ਼ੋਰ ਹੋ ਗਿਆ ਪੁੱਤ ਅੱਜ?
ਉਹ ਭੈਣ ਜਾਣਿਆ
ਚੱਲ ਠੀਕ ਆ, ਚੱਲ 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 ਚੱਲ।
ਜੋਤਿਆ ਤੂੰ ਮੇਰੇ ਆ ਕਰਾਇਆ ਨਾ ਰੋਜਾ।
ਵੇ ਵੇ ਚਲੋ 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 ਚਲੋ।
ਆ ਦੇ
ਕਹਿੰਦੇ ਜੋ ਤੈਨੂੰ ਫੜ ਲਵਾਂਗੇ ਇਹ ਦਿਨ ਕਦੇ ਨਹੀਂ ਆਉਣਾ, ਇਹ ਦਿਨ ਕਦੇ ਨਹੀਂ ਆਉਣਾ। ਭਰਾ ਨੂੰ ਭਰਾ ਲੱਗ ਗਿਆ ਏ। ਪਿੱਛੋਂ ਨਹੀਂ, ਪਿੱਛੋਂ ਨਹੀਂ ਮਾਰਨੀ।
ਅੱਗੇ ਅੱਗੇ ਦੋ
ਚੱਲ ਚੱਲ ਚੱਲ, ਪਿੱਛੋਂ ਨਹੀਂ ਕੈਂਚੀ ਮਾਰਨੀ, ਠੀਕ ਆ? ਹਾਏ ਆਵੇ
ਜਿਹੜੇ ਅੱਗੇ ਤਿੰਨ ਜੱਫੇ ਲੱਗੇ ਤੈਨੂੰ, ਅੱਗੇ ਤਿੰਨ ਜੱਫੇ ਖਾ ਕੇ ਹਟਿਆ ਹਜੇ।
ਹੋ।
ਪਹਿਲਾਂ ਲੱਤਾਂ
ਭਾਈ ਆਪਾਂ ਨੂੰ ਮੈਂ ਚੁੱਕੂ।
ਲਾਈਨ 'ਚ ਲੱਗੋ, ਲਾਈਨ 'ਚ।
ਦੁਨੀਆ ਤੇ ਕਰ।
ਆ ਵਿਖਾ, ਮਾਸਟਰ ਵੀ ਵਿਖਾ ਦੋ ਕਿ ਮਾਸਟਰ ਵੀ ਆਉਂਦਾ ਆਵੇ ਇੱਥੇ।
ਆਹ ਤਾਂ ਮਾਸਟਰ ਵੀ ਆਂਦਾ, ਹਾਜ਼ਰੀਆਂ ਵੀ ਲੱਗਦੀਆਂ, ਮਾਸਟਰ ਵੀ ਆਂਦਾ।
ਹਾਜ਼ਰੀਆਂ ਵੀ ਲੱਗਦੀਆਂ ਵਾ। ਆਹੋ ਤੂੰ ਕਿ ਵੇਖ ਲੋ।
ਵੇਖ ਲਓ। ਹਾਂ, ਕਿੱਦਾਂ ਲੱਗੋ ਰੀ ਮਾਸਟਰ ਜੀ?
ਚੱਲ
ਜੋਤ ਮਨਜੋਤ ਪ੍ਰੈਜ਼ੈਂਟ।
ਇੱਧਰ ਬਣਾ ਲਾਲਾ ਵੇ, ਕੱਲਾ ਹੀ ਬਦਾਮ ਖਾਈ ਜਾਂਦਾ ਵੇ। ਇਹਨਾਂ ਨੂੰ ਪਿਆ ਕਲਾ ਕਲਾ।
ਸਾਨੂੰ ਤਾਂ ਅੱਠ ਵੱਜ ਜਾਣੇ ਸਕੂਲੇ ਜਾਂਦੇ ਜਾਂਦੇ।
ਤੁਸੀਂ ਭਾਜੀ ਭਾਵੇਂ ਸਾਢੇ ਅੱਠ ਚੱਲ ਜਿਓ, ਤੁਹਾਨੂੰ ਤੇ ਕਿਸੇ ਨੇ ਕਹਿਣਾ ਹੀ ਨਹੀਂ। ਤੇ ਮੈਂ ਤੇਰੇ ਵੱਲ ਹੀ ਵੇਖੀ ਜਾਂਦਾ, ਕਰਦਾ ਕੀ ਆ ਤੂੰ ਡੁੱਡਿਆ ਆ।
ਟੈਸਟਿੰਗ ਕਰਾਉਣਾ।
ਆਹੋ
ਮੈਂ ਤਾਂ ਘਰੇ ਹੀ ਪੀ ਲੈਣੀ ਬੋਤਲ ਜੀ।
ਕਿਉਂ, ਕੀ ਗੱਲ ਛਪੀਲ ਲੱਗੀ ਆ ਸਾਲਾ?
ਜਾ ਜਾ ਜਿਹੜਾ ਛੁੱਟੀ ਵੀ ਲੈ।
ਉਹ ਪਿੱਛੋਂ ਬਣਾ, ਸਾਰੇ ਬੰਦੇ ਲਿਆਇਆ ਕਰ ਵਿੱਚ, ਐਡੇ ਐਡੇ ਮੂੰਹ ਲਿਆ ਦੇਣਾ ਸਾਡੇ।
ਮੈਂ ਜਾਣਾ ਦਾਦੀ ਛੁੱਟੀ ਵੀ ਲੈ ਆਣਾ।
ਲਓ ਵੀ ਬ੍ਰਹਮਦੇਵ, ਲਿਆ ਉਹ ਗਲਾਸ ਫੜਾ ਏ, ਲਿਆ ਲਿਆ।
ਆ ਆ ਧੋਤੇ ਲੱਦ ਪਸੰਦ ਕਰ।
ਸਾਰੇ ਧੋਤੇ ਆ, ਮੈਂ ਧੋ ਕੇ ਜਾਣਾ।
ਸਾਰੇ ਧੋਤੇ ਆ, ਉੱਪਰਲਾ ਗਲਾਸ ਨਹੀਂ ਧੋਤਾ ਇੱਕ। ਲਿਆ ਇਹਨਾਂ ਨੂੰ ਫੜਾ, ਇਹਨਾਂ ਨੂੰ ਤੋੜ ਪਹਿਲਾਂ। ਫੜ ਓਏ, ਪੀ ਤੇ ਚੱਲ ਭੱਜ,
ਮੈਨੂੰ ਦੇ ਦੇ।
ਸਾਰੇ ਤੁਰੇ ਆਓ ਲੈਣ ਸਿਰ, ਸਾਰਿਆਂ ਨੇ ਚਲੇ ਹੀ ਜਾਣਾ।
ਚੱਲ ਭੱਜ। ਆਹੋ, ਘੋਟੀ ਨੂੰ ਦਿਆ ਕਰ ਪਹਿਲਾਂ। ਚਲੋ ਸਹਿਜ ਪੀਣਾ ਇੱਕ ਗਲਾਸ ਹੋਰ ਪੀ ਕੇ ਤੇ ਚਲੋ, ਟਾਈਮ ਹੋ ਗਿਆ ਤੁਹਾਡਾ। ਤੂੰ ਲੇਟ ਜਾਣਾ ਵਾ?
ਨਹੀਂ, ਮੈਂ ਇਹਨਾਂ ਨਾਲ ਹੀ ਮੁੰਡੇ ਤੇਰਾ
ਫੇਰ ਠੀਕ ਆ। ਮੈਂ ਕਿਹਾ ਮਾੜੀ ਜਿਹੀ ਠੰਡੀ ਹੋ ਜੂਗੀ ਉਹਨਾਂ ਚਿਰ।
ਤੱਤੀ ਪਿਆ ਦੇ ਇਹਨਾਂ ਨੂੰ।
ਤੂੰ ਵੀ ਜਾਣਾ ਵਾ?
ਖੇਲ ਜਾਣੀ।
ਆ ਡਰਾਮੀ ਚ ਪਾਈ ਜਾਂਦਾ ਉਤੋਂ ਮੂੰਹ ਚੋਂ।
ਸੱਚੀ।
ਉਹ ਗਲਾਸ ਫੜਾਈ ਓਏ।
ਹੋਰ
ਓਏ ਗਲਾਸ ਫੜਾ।
ਚੂਈ ਜਾਂਦਾ ਸੀ।
ਮਾਦਾ ਭਾਈ।
ਬਸ
ਮੈਨੂੰ ਪਤਾ ਇਹ ਗਲਾਸ ਦੇਈ। ਜੱਗੀ ਲਿਆ ਉਹ ਗਲਾਸ। ਉਹ ਆ ਦੇ ਦੇ।
ਉਹ ਵਿੱਚ ਹੈਗੇ ਆ, ਸੱਟ ਤੇ ਹੀ ਉਹ।
ਚਲੋ।
ਉਹ ਭਰਾਵਾ ਤੁਹਾਡੇ ਹੀ ਸੀ ਇਹ।
ਲਓ ਵੀ ਬ੍ਰਹਮਦੇਵ ਚੱਲਣ ਦਿਆ ਵਾ।
ਉਹ ਵੀ ਉੱਧਰ ਵੀ ਬ੍ਰਹਮ ਦੇਵ ਆ ਗਿਆ।
ਉਹ ਬ੍ਰਹਮਦੇਵ ਆ ਗਿਆ ਉਧਰ ਵੀ।
ਕਰਨੇ ਤੈਨੂੰ ਮਿਲ ਗਿਆ।
ਚੱਲ ਚੱਲ, ਉੱਤੇ ਨਹੀਂ, ਉੱਤੇ ਨਹੀਂ, ਉੱਤੇ ਨਹੀਂ, ਉੱਤੇ ਨਹੀਂ।
ਹਾਂ, ਕੌਣ? ਪੀ ਪੀ ਹੁਣ।
ਆ ਤਾਂ ਹੋ ਗਿਆ।
ਨਹੀਂ, ਚੱਕ ਲਾ, ਚੱਕ ਲਾ।
ਕਰ ਕਰ।
ਹੈ, ਉਹ ਵੀ ਪਏ ਉਧਰ ਪਏ। ਆਹੋ, ਵਿੱਚ ਹੀ ਪਾ ਦੇ, ਆਪਾਂ ਕਿਹੜਾ ਭੈਣ।
ਸਾਲਿਆ ਫਰੈਂਕੀ ਪਾ ਕੇ ਮਿਹਨਤ ਲਾਈ ਦੀ ਕਿ
ਟੈਨਸ਼ਨ ਮੈਨੂੰ ਆਇਆ ਤੁਹਾਡੇ।
ਓਏ
ਭਾਈ ਨੂੰ ਵੀ ਦਿਓ।
ਨਾਲ ਵੱਡੇ ਸ਼ੁਰੂ ਹੋ ਜਾਣੇ।
ਉਹ ਦੇ
ਪਤਾ ਨਹੀਂ ਕੀ ਸੱਟ ਗਿਆ ਉਹ ਤੇ ਉਹ ਭੱਜਿਆ ਆਉਂਦਾ।
ਟੀ ਸ਼ਰਟ ਰਹਿ ਗਈ ਉਹਦੀ ਛੱਡ ਕੇ।
ਉਹ ਚੱਲ ਵੀ ਗਏ।
ਓਏ ਜਾ ਤੂੰ ਤੇਰਾ ਲੈ ਆਇਆ ਕਰੋ।
ਬਰਫ਼ ਤਾਂ ਯਾਰ ਜਦੋਂ ਜਦੋਂ ਕੋਈ ਵੀ ਚੱਲ ਜਾਵੇ।
ਪਤਾ ਮੈਨੂੰ ਕਿੰਨਾ ਫੀਲ ਹੋਇਆ ਜਦੋਂ ਕਹਿੰਦੇ ਲੈ ਫੋਨ ਨਹੀਂ ਚੱਕਦਾ ਭਰਾ ਤੇਰਾ।
ਲੈ ਹੱਦ ਹੋ ਗਈ ਯਾਰ, ਤੇ ਤੇਰਾ ਫੋਨ ਨਾ ਚੱਕਾਂ ਕਿੱਦਾਂ ਹੋ ਸਕਦਾ?
ਹੋਰ ਕੀ, ਵਾਹ ਵਾਹ, ਮੈਂ ਇੱਕ ਰੋਇਆ ਹੀ ਨਹੀਂ, ਕਢਾ ਤੇ ਦਿੱਤਾ ਸੀ ਰੋਣ ਇਹਨਾਂ ਨੇ।
ਚੰਗਾ ਬਈ।
ਡਲਾ।
ਆਹ ਦੇਖ ਲਾ, ਇਦਾਂ ਹੁੰਦੀ ਐਂਡ ਤੇ
ਐਦਾਂ ਹੁੰਦੀ ਐਂਡ ਤੇ।
ਆ ਤੈਨੂੰ ਹੁਣ ਕਹਿੰਦੇ ਨੇ ਉਹ।
ਚੱਲ ਨਹੀਂ ਲਿਆ ਓਏ।
ਚਾਈਲਡ।
ਨਾਲ ਬ- ਨਾਲ
ਆ ਇਹਨਾਂ ਨੂੰ ਪਾ ਦੇ।
ਚੰਗਾ ਅਮਨ ਭਾਈ।
ਇੱਕ ਬਰਫ।